ਸਤਿ ਸ਼੍ਰੀ ਅਕਾਲ ਜੀ ਆਇਆਂ ਨੂੰ ਜੀ ਸਾਰਿਆਂ ਨੂੰ, ਤੁਹਾਡਾ ਸਭ ਦਾ ਬਹੁਤ-ਬਹੁਤ ਸਵਾਗਤ ਹੈ ਤੁਹਾਡੇ ਆਪਣੇ cooking ਚੈਨਲ Khana Manpasand Punjabi ਵਿੱਚ। ਤੇ ਅੱਜ ਮੈਂ ਜਿਹੜੀ ਰੈਸਿਪੀ ਤੁਹਾਡੇ ਨਾਲ ਸ਼ੇਅਰ ਕਰਨ ਜਾ ਰਹੀ ਹਾਂ ਉਹ ਹੈ momos ਦੀ ਰੈਸਿਪੀ, ਤੇ ਉਹਦੇ ਨਾਲ ਹੀ ਅਸੀਂ momos ਦੀ ਚਟਨੀ ਵੀ ਬਣਾਵਾਂਗੇ। ਅੱਜ ਕੱਲ੍ਹ momos ਜਿਹੜੇ ਨੇ ਉਹ ਬਹੁਤ ਜ਼ਿਆਦਾ ਟ੍ਰੈਂਡ ਵਿੱਚ ਨੇ, ਤੇ ਇਸ ਵਾਸਤੇ ਮੈਂ momos ਤੇ ਚਟਨੀ ਦੀ ਰੈਸਿਪੀ ਸਿਲੈਕਟ ਕੀਤੀ ਤੁਹਾਡੇ ਵਾਸਤੇ। ਜੇ ਤੁਹਾਨੂੰ ਰੈਸਿਪੀ ਪਸੰਦ ਆਏ ਤਾਂ ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਜ਼ਰੂਰ ਕਰਨਾ ਤੇ ਵੀਡੀਓਜ਼ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ। ਤੇ ਮੈਂ ਪੂਰਾ ਐਫਰਟ ਕਰ ਰਹੀ ਹਾਂ ਕਿ ਤੁਹਾਨੂੰ ਲੋਕਾਂ ਨੂੰ recipes ਪਸੰਦ ਆਣ ਤੇ ਵੱਖਰੀ ਵੱਖਰੀ ਟਾਈਪ ਦੀ recipes ਤੁਹਾਡੇ ਨਾਲ ਸ਼ੇਅਰ ਕਰਾਂ। ਤੇ ਇੱਥੇ ਜਿਹੜੇ ਇੰਗਰੀਡੀਐਂਟਸ ਲਿੱਤੇ ਨੇ ਮੈਂ ਉਹ ਇਸ ਕੱਪ ਨਾਲ ਮੇਜਰ ਕਰਕੇ ਲਿੱਤੇ ਨੇ। ਤੇ ਸਭ ਤੋਂ ਪਹਿਲਾਂ ਅਸੀਂ ਡੋ ਦੀ ਇੰਗਰੀਡੀਐਂਟਸ ਵੇਖ ਲਾਂਗੇ, ਤੇ ਜਿਹੜੇ ਵੀ ਇੰਗਰੀਡੀਐਂਟਸ ਮੈਂ ਯੂਜ਼ ਕਰ ਰਹੀ ਹਾਂ ਮੈਂ ਡਿਸਕ੍ਰਿਪਸ਼ਨ ਵਿੱਚ ਉਹਨਾਂ ਦੇ ਅਮਾਉਂਟ ਤੇ ਇੰਗਰੀਡੀਐਂਟਸ ਦੇ ਦਾਂਗੀ। ਤੇ ਇੱਥੇ ਦੋ ਕੱਪ ਜਿੰਨਾ ਮੈਦਾ ਲਿੱਤਾ ਹੈ ਮੈਂ, ਮੈਦੇ ਨਾਲ ਬਣਾਵਾਂਗੀ, ਤੇ ਇੱਕ ਛੋਟਾ ਚਮਚ ਨਮਕ ਯੂਜ਼ ਕਰਾਂਗੇ ਤੇ ਥੋੜਾ ਜਿਹਾ ਆਇਲ ਡਾਲਾਂਗੇ ਡੋ ਵਿੱਚ। ਤੇ ਸਟਫਿੰਗ ਲਈ ਮੈਂ ਵੈਜੀਟੇਬਲ ਸਟਫਿੰਗ ਚੂਜ਼ ਕੀਤੀ ਹੈ, ਜਿਹਦੇ ਵਿੱਚ ਅਸੀਂ ਇਹ ਸਾਰੀ ਸਬਜ਼ੀਆਂ ਯੂਜ਼ ਕਰਾਂਗੇ, ਪੱਤਾ ਗੋਭੀ, ਗਾਜਰ, ਸ਼ਿਮਲਾ ਮਿਰਚ ਤੇ ਪਿਆਜ਼। ਤੇ ਇੱਥੇ ਇੱਕ ਛੋਟਾ ਚਮਚ ਨਮਕ, ਇੱਕ ਛੋਟਾ ਚਮਚ ਕਾਲੀ ਮਿਰਚ ਤੇ ਨਾਲ ਹੀ ਅਸੀਂ ਜਿੰਜਰ ਗਾਰਲਿਕ ਯੂਜ਼ ਕੀਤਾ ਹੈ ਫਰੈਸ਼, ਤੇ ਇੱਕ ਛੋਟਾ ਚਮਚ ਸੋਇਆ ਸੌਸ ਲਿੱਤੀ ਹੈ। ਤੇ ਚਟਨੀ ਵਾਸਤੇ ਜਿਹੜੇ ਮੈਂ ਇੰਗਰੀਡੀਐਂਟਸ ਲਿੱਤੇ ਨੇ ਉਹ ਨੇ ਤਿੰਨ ਟਮਾਟਰ ਤੇ ਲਾਲ ਮਿਰਚਾਂ ਤੇ ਥੋੜਾ ਜਿਹਾ ਨਮਕ ਤੇ ਥੋੜੀ ਜਿਹੀ ਸੋਇਆ ਸੌਸ ਵੀ ਤੁਸੀਂ ਐਡ ਕਰ ਸਕਦੇ ਹੋ। ਤੇ ਇੱਥੇ ਮੈਂ ਤਿੱਖੀਆਂ ਵਾਲੀਆਂ ਮਿਰਚਾਂ ਲਿੱਤੀਆਂ ਨੇ ਤੇ ਇਹਨਾਂ ਦੀ ਇਸ ਤਰੀਕੇ ਨਾਲ ਡੰਡੀ ਤੋੜ ਕੇ ਆਪਾਂ ਇਹਨਾਂ ਨੂੰ ਖਾਲੀ ਕਰ ਲਾਂਗੇ ਚੰਗੀ ਤਰੀਕੇ ਨਾਲ, ਤਾਂ ਕਿ ਬੀਜ ਨਾ ਆਣ। ਬੀਜਾਂ ਵਿੱਚ ਬਹੁਤ ਜ਼ਿਆਦਾ ਸਪਾਈਸੀ ਬਣ ਜਾਂਦੀ ਹੈ ਇਹਦੇ ਨਾਲ ਚਟਨੀ ਜਿਹੜੀ ਹੈ। ਤੇ ਸਾਰੀਆਂ ਮਿਰਚਾਂ ਦੇ ਇਸ ਤਰੀਕੇ ਨਾਲ ਮੈਂ ਬੀਜ ਨਿਕਾਲ ਕੇ ਪੰਦਰਾਂ ਮਿਰਚਾਂ ਲਿੱਤੀਆਂ ਨੇ ਤੇ ਇਹਨਾਂ ਨੂੰ ਮੈਂ ਗਰਮ ਪਾਣੀ ਵਿੱਚ ਪੰਦਰਾਂ ਵੀਹ ਮਿੰਟ ਵਾਸਤੇ ਸੋਕ ਕਰ ਦਿੱਤਾ ਹੈ, ਜਿਹਦੇ ਨਾਲ ਕਿ ਤਿੱਖਾਪਨ ਵੀ ਘੱਟ ਹੋ ਜਾਏਗਾ ਤੇ ਮਿਰਚਾਂ ਵੀ ਸੌਫਟ ਹੋ ਜਾਣਗੀਆਂ। ਤੇ ਚਾਰ ਟਮਾਟਰ ਲਿੱਤੇ ਨੇ ਬਿਲਕੁਲ ਲਾਲ ਤੇ ਫਰੈਸ਼ ਵਾਲੇ। ਸਵਾਦ ਅਨੁਸਾਰ ਨਮਕ ਯੂਜ਼ ਕਰਾਂਗੇ ਅਸੀਂ, ਤੇ ਟਮਾਟਰ ਜਿਹੜੇ ਨੇ ਫਰੈਸ਼ ਹੋਣੇ ਚਾਹੀਦੇ ਨੇ। ਦਸ ਬਾਰਾਂ ਕਲੀਆਂ ਲਸਣ ਦੀਆਂ ਯੂਜ਼ ਕਰਾਂਗੇ ਆਪਾਂ। ਤੇ ਹੁਣ ਆਪਾਂ ਚੱਲਨੇ ਆ momos ਬਣਾਉਣ ਵੱਲ। ਤੇ ਸਭ ਤੋਂ ਪਹਿਲਾਂ ਅਸੀਂ ਡੋ ਲਾਵਾਂਗੇ, ਤੇ ਦੋ ਕੱਪ ਮੈਦੇ ਵਿੱਚ ਅਸੀਂ ਅੱਧਾ ਛੋਟਾ ਚਮਚ ਜਿੰਨਾ ਨਮਕ ਤੇ ਉਹਦੇ ਨਾਲ ਹੀ ਇੱਕ ਛੋਟਾ ਚਮਚ ਜਿੰਨਾ ਆਇਲ ਐਡ ਕੀਤਾ ਹੈ ਮੈਂ। ਤੇ ਹੁਣ ਆਪਾਂ ਇਹਦਾ ਡੋ ਥੋੜਾ ਥੋੜਾ ਪਾਣੀ ਪਾ ਕੇ ਲਾਵਾਂਗੇ, ਬਿਲਕੁਲ ਰੂਮ ਟੈਂਪਰੇਚਰ ਵਾਲਾ ਪਾਣੀ ਯੂਜ਼ ਕਰਨਾ ਹੈ ਆਪਾਂ, ਬਹੁਤ ਜ਼ਿਆਦਾ ਪਾਣੀ ਨਹੀਂ ਪਾਣਾ, ਨਹੀਂ ਤਾਂ ਡੋ ਜਿਹੜਾ ਢਿੱਲਾ ਹੋ ਜਾਂਦਾ ਹੈ ਤੇ momos ਦੀ ਸ਼ੇਪ ਜਿਹੜੀ ਹੈ ਉਹ ਸਹੀ ਨਹੀਂ ਆਉਂਦੀ। ਤੇ ਇਸ ਵਾਸਤੇ ਬਿਲਕੁਲ ਸੌਫਟ ਡੋ ਲਾਣਾ ਹੈ, ਬਟ ਬਹੁਤ ਜ਼ਿਆਦਾ ਜਿਹੜਾ ਡੋ ਹੈ ਉਹ ਢਿੱਲਾ ਨਹੀਂ ਹੋਣਾ ਚਾਹੀਦਾ ਹੈ। ਤੇ ਡੋ ਨੂੰ ਰੈਸਟ ਕਰਨ ਲਈ ਰੱਖ ਦਾਂਗੇ, ਤਦ ਤੱਕ ਅਸੀਂ ਸਟਫਿੰਗ ਰੈਡੀ ਕਰ ਲਾਂਗੇ। ਤੇ ਇੱਥੇ ਦੋ ਛੋਟੇ ਚਮਚ ਜਿੰਨਾ ਆਇਲ ਲਿੱਤਾ ਹੈ, ਇਹਦੇ ਵਿੱਚ ਅੱਠ ਦਸ ਕਲੀਆਂ ਲਸਣ ਦੀਆਂ ਤੇ ਅਸੀਂ ਇੱਕ ਇੰਚ ਦਾ ਅਦਰਕ ਦਾ ਟੁਕੜਾ ਜਿਹੜਾ ਉਹ ਵੀ ਪਾਣਾ ਹੈ। ਪਰ ਸਭ ਤੋਂ ਪਹਿਲਾਂ ਮੈਂ ਪੱਤਾ ਗੋਭੀ ਪਾ ਰਹੀ ਹਾਂ ਤੇ ਨਾਲ ਹੀ ਅਸੀਂ ਪਿਆਜ਼ ਪਾ ਦਾਂਗੇ। ਪੱਤਾ ਗੋਭੀ ਇੱਕ ਕੱਪ ਜਿੰਨੀ ਹੈ, ਅੱਧਾ ਕੱਪ ਗਾਜਰ ਹੈ, ਅੱਧਾ ਕੱਪ ਹੀ ਸ਼ਿਮਲਾ ਮਿਰਚ ਤੇ ਇੱਕ ਪਿਆਜ਼ ਜਿਹੜਾ ਚੌਪ ਕਰਕੇ ਪਾਇਆ ਮੈਂ। ਤੇ ਨਾਲ ਹੀ ਅਸੀਂ ਜਿੰਜਰ ਗਾਰਲਿਕ ਵੀ ਐਡ ਕਰਾਂਗੇ। ਅਸੀਂ ਇਹਦੇ ਵਿੱਚ ਜਿੰਜਰ ਗਾਰਲਿਕ ਜਿਹੜਾ ਉਹ ਭੁੰਨ ਕੇ ਨਹੀਂ ਐਡ ਕਰਨਾ, ਜਿਹਦੇ ਨਾਲ ਕਿ ਰਾਅ ਫਲੇਵਰ ਆਉਂਦਾ ਇਹਦਾ ਤੇ ਟੇਸਟ ਬਹੁਤ ਜ਼ਿਆਦਾ ਵਧੀਆ ਆਉਂਦਾ ਹੈ। ਜੇ ਤੁਸੀਂ ਭੁੰਨ ਕੇ ਪਾਓਗੇ ਤਾਂ ਓਨਾ ਵਧੀਆ ਟੇਸਟ ਨਹੀਂ ਆਉਂਦਾ।
ਤੇ ਇੱਥੇ ਸਭ ਤੋਂ ਪਹਿਲਾਂ ਅਸੀਂ ਸਬਜ਼ੀਆਂ ਐਡ ਕੀਤੀਆਂ ਨੇ, ਫਿਰ ਜਿੰਜਰ ਗਾਰਲਿਕ ਐਡ ਕੀਤਾ ਤੇ ਹੁਣ ਆਪਾਂ ਇਹਨਾਂ ਨੂੰ ਭੁੰਨਾਂਗੇ ਬਿਲਕੁਲ ਹਾਈ ਫਲੇਮ ਤੇ, ਜਿਹਦੇ ਨਾਲ ਕਿ ਸਬਜ਼ੀਆਂ ਪਾਣੀ ਨਹੀਂ ਛੱਡਦੀ। ਮੈਂ ਇੱਥੇ ਚੌਪ ਕਰਕੇ ਲਿੱਤੀਆਂ ਨੇ ਤੇ ਚੌਪਰ ਨਾਲ ਚੌਪ ਕੀਤੀਆਂ ਨੇ। ਜੇ ਤੁਹਾਨੂੰ ਲੱਗੇ ਕਿ ਸਬਜ਼ੀਆਂ ਵਿੱਚ ਬਹੁਤ ਜ਼ਿਆਦਾ ਪਾਣੀ ਹੈ ਤੇ ਤੁਸੀਂ ਕਿਸੇ ਛਲਨੀ ਜਾਂ ਕੱਪੜੇ ਨਾਲ ਉਹਨਾਂ ਨੂੰ ਨਿਚੋੜ ਸਕਦੇ ਹੋ। ਤੇ ਹੁਣ ਆਪਾਂ ਇੱਕ ਛੋਟਾ ਚਮਚ ਜਿੰਨਾ ਨਮਕ, ਅੱਧਾ ਛੋਟਾ ਚਮਚ ਜਿੰਨੀਆਂ ਕਾਲੀਆਂ ਮਿਰਚਾਂ ਤੇ ਨਾਲ ਹੀ ਇੱਕ ਛੋਟਾ ਚਮਚ ਸੋਇਆ ਸੌਸ ਐਡ ਕੀਤੀ ਹੈ। ਤੇ ਬਹੁਤ ਜ਼ਿਆਦਾ ਅਸੀਂ ਇਹਦੇ ਵਿੱਚ ਸਪਾਈਸਿਸ ਐਡ ਨਹੀਂ ਕੀਤੇ। ਤੁਸੀਂ ਚਾਹੋ ਤੇ ਤੁਸੀਂ ਹਰੀਆਂ ਮਿਰਚਾਂ ਵੀ ਐਡ ਕਰ ਸਕਦੇ ਹੋ, ਕਿਉਂਕਿ momos ਜਿਹੜੇ ਨੇ ਉਹਨਾਂ ਦਾ ਫਲੇਵਰ ਓਨਾ ਜ਼ਿਆਦਾ ਸਟਰੋਂਗ ਤੇ ਸਪਾਈਸੀ ਨਹੀਂ ਹੁੰਦਾ ਜਿੰਨਾ ਕਿ ਚਟਨੀ ਨਾਲ ਹੋ ਜਾਂਦਾ ਹੈ। ਤੇ ਇਸ ਵਾਸਤੇ ਅਸੀਂ ਸਟਫਿੰਗ ਜਿਹੜੀ ਹੈ ਥੋੜ੍ਹੀ ਮਾਈਲਡ ਰੱਖੀ ਹੈ ਤੇ ਜਿਹੜਾ ਸਾਡਾ ਚਟਨੀ ਹੈ ਉਹ ਬਹੁਤ ਜ਼ਿਆਦਾ ਸਪਾਈਸੀ ਹੋਣੀ ਹੈ। ਤੇ ਤੁਸੀਂ ਵੇਖ ਸਕਦੇ ਹੋ ਸਬਜ਼ੀਆਂ ਨੇ ਬਿਲਕੁਲ ਵੀ ਪਾਣੀ ਨਹੀਂ ਛੱਡਿਆ ਤੇ ਹਾਈ ਫਲੇਮ ਤੇ ਕੁੱਕ ਕਰਨੀਆਂ ਨੇ ਤੇ ਬਹੁਤ ਜ਼ਿਆਦਾ ਕੁੱਕ ਕਰਨ ਦੀ ਲੋੜ ਨਹੀਂ ਹੈ। ਤੇ ਹੁਣ ਸਬਜ਼ੀਆਂ ਰੈਡੀ ਹੋ ਚੁੱਕੀਆਂ ਨੇ ਤੇ ਇਹਨਾਂ ਨੂੰ ਠੰਡੀ ਕਰਨ ਵਾਸਤੇ ਰੱਖ ਦਾਂਗੇ। ਤੇ ਟਮਾਟਰ ਵੀ ਮੈਂ ਬੋਇਲ ਕਰਨ ਵਾਸਤੇ ਰੱਖ ਦਿੱਤੇ ਨੇ। ਤੇ ਹੁਣ ਆਪਾਂ ਡੋ ਨੂੰ ਇੱਕ ਵਾਰੀ ਮਲ ਲਾਂਗੇ। ਤੇ ਇੱਥੇ ਡੋ ਸਾਡਾ ਰੈਡੀ ਹੈ, ਬਿਲਕੁਲ ਸੌਫਟ ਡੋ ਹੈ। ਤੇ ਹੁਣ ਆਪਾਂ ਛੋਟੀਆਂ-ਛੋਟੀਆਂ ਪੇੜੀਆਂ ਬਣਾਉਣੀਆਂ ਨੇ, ਤੁਸੀਂ ਪੇੜੀਆਂ ਕੱਟ ਵੀ ਸਕਦੇ ਹੋ। ਤੇ ਮੈਂ ਇਸ ਤਰੀਕੇ ਨਾਲ ਬਿਲਕੁਲ ਜਿਵੇਂ ਬੰਟੇ ਹੁੰਦੇ ਨੇ ਉਸ ਸਾਈਜ਼ ਦੀਆਂ ਪੇੜੀਆਂ ਬਣਾ ਰਹੀ ਹਾਂ। ਤੇ ਟਮਾਟਰਾਂ ਨੂੰ ਬੋਇਲ ਕਰਨ ਰੱਖਿਆ ਸੀ ਮੈਂ ਤੇ ਉਹ ਬੋਇਲ ਹੋ ਚੁੱਕੇ ਨੇ ਤੇ ਅਸੀਂ ਛਿਲਕਾ ਅਲੱਗ ਕਰ ਲੈਣਾ। ਤੇ ਹੁਣ ਆਪਾਂ ਬਣਾਵਾਂਗੇ momos. momos ਬਣਾਉਣ ਲਈ ਸਭ ਤੋਂ ਪਹਿਲਾਂ ਅਸੀਂ ਪੇੜੀਆਂ ਨੂੰ ਇੱਕ ਇੱਕ ਕਰਕੇ ਵੇਲਾਂਗੇ ਤੇ ਮੈਂ ਤੁਹਾਨੂੰ ਬਿਲਕੁਲ ਸਲੋ ਸਪੀਡ ਤੇ ਵਿਖਾਵਾਂਗੀ ਕਿ ਕਿਸ ਤਰੀਕੇ ਨਾਲ ਬਣਾਉਣੇ ਨੇ। ਜੇ ਤੁਹਾਡੇ ਨਾਲ ਈਜ਼ੀ ਨਾ ਹੋਏ, ਤੁਹਾਨੂੰ ਮੁਸ਼ਕਿਲ ਲੱਗੇ, ਤਾਂ ਤੁਸੀਂ ਸਾਂਚੇ ਨਾਲ ਵੀ ਬਣਾ ਸਕਦੇ ਹੋ, ਬਟ ਮੈਂ ਹੱਥ ਨਾਲ ਹੀ ਬਣਾ ਕੇ ਵਿਖਾ ਰਹੀ ਹਾਂ ਕਿ ਇਹਨਾਂ ਦਾ ਹੀ ਮਜ਼ਾ ਆਉਂਦਾ ਹੈ। ਤੇ ਇੱਕ ਵੱਡਾ ਚਮਚ ਜਿੰਨੀ ਸਟਫਿੰਗ ਰੱਖ ਦਿੱਤੀ ਹੈ ਮੈਂ। ਤੇ ਹੁਣ ਇੱਕ ਸਾਈਡ ਤੋਂ ਅਸੀਂ ਪਲੇਟਾਂ ਬਣਾਉਣੀਆਂ ਸ਼ੁਰੂ ਕਰਾਂਗੇ। ਤੇ ਇੱਥੇ ਤੁਸੀਂ ਵੇਖ ਸਕਦੇ ਹੋ ਕਿਵੇਂ ਚੁੰਟਾਂ ਬਣਾਵਾਂਗੇ ਅਸੀਂ, ਜਿਵੇਂ ਕੱਪੜੇ ਦੀਆਂ ਚੁੰਟਾਂ ਬਣਦੀਆਂ ਨੇ ਨਾ, ਉਸ ਤਰੀਕੇ ਨਾਲ ਆਪਾਂ ਇਹਨੂੰ ਇਸ ਤਰੀਕੇ ਨਾਲ ਪਲੇਟਾਂ ਬਣਾਵਾਂਗੇ ਤੇ ਇੱਕ ਤਰਫੋਂ ਹੀ ਬਣਾਉਣੀਆਂ ਨੇ। ਤੇ ਇਸ ਤਰੀਕੇ ਨਾਲ ਤੁਸੀਂ ਹਾਫ ਮੂਨ ਸ਼ੇਪ ਦੇ momos ਬਣਾ ਸਕਦੇ ਹੋ, ਜੋ ਕਿ ਬਹੁਤ ਜ਼ਿਆਦਾ ਵਧੀਆ ਵੀ ਲੱਗਦੇ ਨੇ ਤੇ ਬਣਾਉਣ 'ਚ ਵੀ ਈਜ਼ੀ ਨੇ। ਤੁਸੀਂ ਵੇਖ ਸਕਦੇ ਹੋ ਮੈਂ ਕਿੰਨਾ ਪਤਲਾ ਵੇਲਿਆ ਇਹਨੂੰ। ਇਸੇ ਵਾਸਤੇ ਮੈਂ ਡੋ ਨੂੰ ਬਹੁਤ ਜ਼ਿਆਦਾ ਢਿੱਲਾ ਨਹੀਂ ਛੱਡਿਆ ਸੀ। ਜੇ ਤੁਸੀਂ ਡੋ ਢਿੱਲਾ ਕਰ ਦੋਗੇ ਤਾਂ ਇਹਨੂੰ ਬੰਦ ਕਰਨਾ ਤੇ ਵੇਲਣਾ ਮੁਸ਼ਕਿਲ ਹੋ ਜਾਏਗਾ ਤੇ ਸ਼ੇਪ ਵੀ ਨਹੀਂ ਆਏਗੀ। ਤੇ ਹੁਣ ਆਪਾਂ ਇਸ ਦੀ ਦੂਜੋ ਦੂਜੇ ਪਾਸਿਓਂ ਇਹਨੂੰ ਚਿਪਕਾ ਦਾਂਗੇ ਤੇ ਤੁਸੀਂ ਵੇਖ ਸਕਦੇ ਹੋ ਕਿੰਨੇ ਸੋਹਣੇ momos ਬਣਦੇ ਨੇ। ਤੁਸੀਂ ਇਹਨੂੰ ਇਸ ਤਰੀਕੇ ਨਾਲ ਚਿਪਕਾ ਕੇ ਵੀ momos ਬਣਾ ਸਕਦੇ ਹੋ ਤੇ ਕਿਸੇ ਹੋਰ ਸ਼ੇਪ ਦੇ ਵੀ ਬਣਾ ਸਕਦੇ ਹੋ, ਤੁਹਾਡੀ ਮਰਜ਼ੀ ਹੈ। ਤੇ ਮੈਂ ਇੱਕ ਹੋਰ ਤੁਹਾਨੂੰ ਬਣਾ ਕੇ ਵਿਖਾਨੀ ਹਾਂ ਕਿ ਕਿਸ ਤਰੀਕੇ ਨਾਲ ਬਣਦੇ ਨੇ। ਤੇ ਇੱਕ ਹੋਰ ਪੇੜੀ ਲਵਾਂਗੇ ਤੇ ਇਹਨੂੰ ਵੇਲ ਲਾਂਗੇ। ਪੇੜੀ ਜਿਹੜੀ ਹੈ ਬਹੁਤ ਜ਼ਿਆਦਾ ਪਤਲੀ ਵੇਲਣੀ ਹੈ। ਤੁਸੀਂ ਵੇਖ ਸਕਦੇ ਹੋ ਕਿੰਨਾ ਪਤਲਾ ਅਸੀਂ ਇਹਨੂੰ ਵੇਲ ਕੇ ਰੈਡੀ ਕੀਤਾ ਹੈ। ਤੇ ਹੁਣ ਆਪਾਂ ਰੱਖਾਂਗੇ ਸਟਫਿੰਗ।
ਇਹਦੇ ਤੇ। ਤੇ ਇਹ ਵਾਲਾ ਜਿਹੜਾ momo ਹੈ, ਉਹ ਮੈਂ ਤੁਹਾਨੂੰ ਹੱਥ ਨਾਲ ਬਣਾ ਕੇ ਦੁਬਾਰਾ ਵਿਖਾ ਰਹੀ ਹਾਂ। ਤੇ ਸਟਫਿੰਗ ਜਿਹੜੀ ਹੈ ਇਸ ਤਰੀਕੇ ਨਾਲ ਸੈਂਟਰ 'ਚ ਇਕੱਠੀ ਕਰਕੇ ਤੇ ਆਪਾਂ ਫਿਰ ਇੱਕ ਪਾਸਿਓਂ ਪਲੇਟ ਬਣਾਉਣਾ ਸ਼ੁਰੂ ਕਰਾਂਗੇ ਤੇ ਇੱਕ ਇੱਕ ਕਰਕੇ ਇਸ ਤਰੀਕੇ ਨਾਲ ਪਲੇਟ ਬਣਾਵਾਂਗੇ। ਇਹ ਆਪੇ ਹੀ ਚਿਪਕਦੀ ਜਾਂਦੀਆਂ ਨੇ, ਕੋਈ ਤੁਹਾਨੂੰ ਪੇਸਟਿੰਗ ਦੀ ਜ਼ਰੂਰਤ ਨਹੀਂ ਹੈ, ਕੋਈ ਪਾਣੀ ਲਾਉਣ ਦੀ ਲੋੜ ਨਹੀਂ ਹੈ। ਤੁਸੀਂ ਵੇਖ ਸਕਦੇ ਹੋ, ਇੱਕ ਪਾਸਿਓਂ ਮੈਂ ਸਾਰੀਆਂ ਪਲੇਟਾਂ ਬਣਾ ਲਿੱਤੀਆਂ ਨੇ ਤੇ ਦੂਜੇ ਪਾਸੇ ਜਿਹੜੀ ਸਾਈਡ ਛੁੱਟੀ ਹੋਈ ਹੈ, ਉਹਨੂੰ ਅਸੀਂ ਉਠਾ ਕੇ ਪਲੇਟਾਂ ਵਾਲੀ ਸਾਈਡ ਤੇ ਚਿਪਕਾ ਦਾਂਗੇ। ਤੇ ਤੁਸੀਂ ਵੇਖ ਸਕਦੇ ਹੋ, ਇੱਕ ਹੋਰ momo ਬਣ ਕੇ ਰੈਡੀ ਹੈ। ਤੇ ਇਸ ਤਰੀਕੇ ਨਾਲ ਤੁਸੀਂ ਸਾਰੇ ਰੈਡੀ ਕਰ ਸਕਦੇ ਹੋ। ਤੇ ਮੈਂ ਹੁਣ ਸਾਰੇ ਕੇ ਸਾਰੇ momos ਜਿਹੜੇ ਨੇ ਉਹ ਰੈਡੀ ਕਰ ਲਾਂਗੀ। ਤੇ ਸਟੀਮਰ ਮੈਂ ਪਹਿਲਾਂ ਹੀ ਗਰਮ ਕਰਨ ਵਾਸਤੇ ਰੱਖ ਦਿੱਤਾ ਹੈ। ਤੁਸੀਂ ਕਿਸੇ ਵੀ ਸ਼ੇਪ ਦੇ momos ਬਣਾ ਸਕਦੇ ਹੋ, ਇਕੱਠਾ ਕਰਕੇ ਚਾਰੋਂ ਪਾਸਿਓਂ ਵਿੱਚੋਂ ਚੋਣਾ ਪਾ ਕੇ ਵੀ ਬਣਾ ਸਕਦੇ ਹੋ, ਇਹ ਤੁਹਾਡੀ ਮਰਜ਼ੀ ਹੈ। ਤੁਹਾਨੂੰ ਜਿਹੜਾ ਵੀ ਪਸੰਦ ਹੋਏ, ਉਸ ਸ਼ੇਪ ਦੇ ਤੁਸੀਂ momos ਬਣਾ ਕੇ ਰੈਡੀ ਕਰ ਲਓ। ਮੈਂ ਤੁਹਾਨੂੰ ਇਹ ਤੀਜੀ ਵਾਰੀ ਇਸ ਵਾਸਤੇ ਵਿਖਾ ਰਹੀ ਹਾਂ ਤਾਂ ਕਿ ਈਜ਼ੀ ਹੋ ਜਾਏ ਤੁਹਾਡੇ ਲਈ momos ਬਣਾਉਣਾ। ਇਹ ਵੇਖ ਸਕਦੇ ਹੋ ਤੁਸੀਂ, ਕਿੰਨੀ ਈਜ਼ੀਲੀ ਬਣ ਜਾਂਦੇ ਨੇ। ਇੱਕ ਵਾਰੀ ਬਣਾਉਣ 'ਚ ਦੇਰ ਲੱਗਦੀ ਹੈ ਤੇ ਜਦ ਤੁਸੀਂ ਇੱਕ ਦੋ momos ਬਣਾ ਲਓਗੇ ਤਾਂ ਬਹੁਤ ਛੇਤੀ ਛੇਤੀ ਬਣ ਜਾਣੇ ਬਣ ਜਾਂਦੇ ਨੇ। ਤੇ ਸਾਰੇ ਦੇ ਸਾਰੇ momos ਅਸੀਂ ਇਸ ਤਰੀਕੇ ਨਾਲ ਰੈਡੀ ਕਰ ਲਾਂਗੇ। ਤੇ ਮੈਂ momos ਜਿਹੜੇ ਨੇ ਰੈਡੀ ਕਰ ਲਿੱਤੇ ਨੇ ਤੇ ਸਟੀਮਰ ਵੀ ਰੈਡੀ ਹੋ ਚੁੱਕੇ। ਜੇ ਤੁਹਾਡੇ ਕੋਲ momo ਸਟੀਮਰ ਨਾ ਹੋਏ ਤੇ ਮੇਰੇ ਕੋਲ ਹੈ, ਤੇ ਇਹਨੂੰ ਚੰਗੀ ਤਰੀਕੇ ਨਾਲ ਗਰੀਸ ਕਰਾਂਗੇ ਤਾਂ ਕਿ momos ਜਿਹੜੇ ਨੇ ਜਦ ਅਸੀਂ ਸਟੀਮ ਕਰਨ ਵਾਸਤੇ ਰੱਖਾਂਗੇ ਤਾਂ ਬਿਲਕੁਲ ਵੀ ਥੱਲਿਓਂ ਚਿਪਕਣੇ ਨਹੀਂ ਚਾਹੀਦੇ ਨੇ। ਤੇ ਚੰਗੀ ਤਰੀਕੇ ਨਾਲ ਆਇਲ ਅਪਲਾਈ ਕਰਨਾ ਹੈ। ਤੇ ਹੁਣ ਆਪਾਂ momos ਇਹਦੇ ਵਿੱਚ ਰੱਖਾਂਗੇ। ਜੇ ਤੁਹਾਡੇ ਕੋਲ momo ਸਟੀਮਰ ਨਾ ਹੋਏ ਤਾਂ ਤੁਸੀਂ ਕੋਈ ਜਾਲੀ ਲੈ ਕੇ, ਛਲਨੀ ਵਾਲੀ ਜਿਹੜੀ ਹੁੰਦੀ ਹੈ, ਕੜਾਈ 'ਚ ਪਾਣੀ ਰੱਖ ਕੇ ਉਹਦੇ ਤੇ ਛਲਨੀ ਰੱਖ ਕੇ ਵੀ momos ਨੂੰ ਸਟੀਮ ਕਰ ਸਕਦੇ ਹੋ। ਤੇ ਮੈਂ ਇਸ ਤਰੀਕੇ ਨਾਲ momos ਰੱਖ ਦਿੱਤੇ ਨੇ ਤੇ ਧਿਆਨ ਰੱਖਣਾ ਕਿ ਇੱਕ ਦੂਜੇ ਨਾਲ ਚਿਪਕਣੇ ਨਹੀਂ ਚਾਹੀਦੇ। ਤੇ ਹੁਣ ਪਾਣੀ ਚੰਗੀ ਤਰੀਕੇ ਨਾਲ ਬੋਇਲ ਹੋ ਚੁੱਕਿਆ ਹੈ ਤੇ ਹੁਣ ਆਪਾਂ ਇੱਕ ਜਿਹੜਾ ਹੈ ਇਹਦੇ ਵਿੱਚ momo ਸਟੀਮਰ ਵਿੱਚ ਰੱਖਿਆ ਹੈ ਤੇ ਦੂਜੇ ਜਿਹੜੇ ਨੇ ਮੈਂ ਕੜਾਈ ਵਿੱਚ ਰੱਖ ਕੇ ਵਿਖਾ ਰਹੀ ਹਾਂ। ਇਹ ਕੜਾਈ ਜਿਹੜੀ ਹੈ ਮੈਂ ਸਟੀਮ ਕਰਨ ਵਾਸਤੇ ਹੀ ਰੱਖੀ ਹੋਈ ਹੈ ਤੇ ਉੱਤੇ ਛਲਨੀ ਰੱਖਾਂਗੇ। ਪਹਿਲਾਂ ਨੀਚੇ ਪਾਣੀ ਬੋਇਲ ਕਰਨਾ ਹੈ ਤੇ ਛਲਨੀ ਨੂੰ ਵੀ ਚੰਗੀ ਤਰੀਕੇ ਨਾਲ ਆਪਾਂ ਗਰੀਸ ਕਰਕੇ ਇਸ ਤਰੀਕੇ ਨਾਲ ਢੱਕ ਕੇ momos ਬਣਾਉਣੇ ਨੇ। ਤੇ ਪਾਣੀ ਮੈਂ ਪਾ ਕੇ ਕੜਾਈ ਨੂੰ ਗਰਮ ਕਰ ਲਾਂਗੀ ਤੇ ਛਲਨੀ ਨੂੰ ਗਰੀਸ ਕਰ ਲਾਂਗੀ। ਤੇ ਇੱਥੇ ਤੁਸੀਂ ਵੇਖ ਸਕਦੇ ਹੋ, ਇੱਕ ਜਿਹੜੇ momo ਸਟੀਮਰ ਵਿੱਚ ਰੱਖੇ ਸੀ, ਇਹਨਾਂ ਨੂੰ ਪੰਜ ਤੇ ਦਸ ਮਿੰਟ ਵਾਸਤੇ ਅਸੀਂ ਸਟੀਮ ਕਰਾਂਗੇ। ਦਸ ਮਿੰਟ ਵਿੱਚ ਚੰਗੀ ਤਰੀਕੇ ਨਾਲ ਡੋ ਜਿਹੜਾ ਹੈ ਸਟੀਮ ਹੋ ਜਾਂਦਾ ਹੈ ਤੇ momos ਚੰਗੀ ਤਰੀਕੇ ਨਾਲ ਕੁੱਕ ਹੋ ਜਾਂਦੇ ਨੇ ਤੇ ਡੋ ਕੱਚਾ ਵੀ ਨਹੀਂ ਰਹਿੰਦਾ। ਤੇ ਇੱਥੇ ਹੁਣ ਆਪਾਂ ਚਟਨੀ ਬਣਾਵਾਂਗੇ। ਚਟਨੀ ਵਾਸਤੇ ਜਿਹੜਾ ਟਮਾਟਰ ਲਿੱਤੇ ਸਨ, ਇਹਨਾਂ ਦਾ ਛਿਲਕਾ ਜਿਹੜਾ ਹੈ ਆਪਾਂ ਅਲੱਗ ਕਰ ਲਾਂਗੇ। ਬੋਇਲ ਕਰਨ ਤੋਂ ਬਾਅਦ ਇਹ ਛਿਲਕਾ ਬੜੀ ਹੀ ਛੇਤੀ ਛੇਤੀ ਅਲੱਗ ਹੋ ਜਾਂਦਾ ਹੈ।
ਥੋੜ੍ਹੇ ਠੰਡੇ ਹੋ ਚੁੱਕੇ ਨੇ ਤੇ ਉੱਤੇ ਜਿਹੜੀ ਗੱਠ ਵਾਲੀ ਸਾਈਡ ਹੁੰਦੀ ਹੈ, ਉਹ ਵੀ ਅਸੀਂ ਕੱਢ ਕੇ ਅਲੱਗ ਕਰ ਲਾਂਗੇ। ਤੇ ਇੱਥੇ ਤੁਸੀਂ ਵੇਖ ਸਕਦੇ ਹੋ, ਮੈਂ ਸਾਰੇ ਟਮਾਟਰ ਛਿੱਲ ਲਏ ਨੇ। ਤੇ ਹੁਣ ਆਪਾਂ ਲਾਵਾਂਗੇ ਮਿਕਸੀ ਦਾ ਜਾਰ। ਇਹਦੇ ਵਿੱਚ ਅਸੀਂ ਚਟਨੀ ਦੇ ਇੰਗਰੀਡੀਐਂਟਸ ਐਡ ਕਰਾਂਗੇ। ਸਭ ਤੋਂ ਪਹਿਲਾਂ ਟਮਾਟਰ ਐਡ ਕੀਤੇ ਨੇ ਮੈਂ। ਹੁਣ ਆਪਾਂ ਐਡ ਕਰਾਂਗੇ ਭਿਓਈ ਹੋਈ ਮਿਰਚਾਂ। ਮਿਰਚਾਂ ਜਿਹੜੀਆਂ ਨੇ ਉਹ ਚੰਗੀ ਤਰੀਕੇ ਨਾਲ ਸੌਫਟ ਹੋ ਚੁੱਕੀਆਂ ਨੇ। ਲਸਣ ਐਡ ਕਰ ਦਿੱਤਾ ਅੱਠ ਤੋਂ ਦਸ ਕਲੀਆਂ ਤੇ ਅੱਧਾ ਛੋਟਾ ਚਮਚ ਨਮਕ ਐਡ ਕੀਤਾ ਮੈਂ। Then ਇਸ ਨੂੰ ਦਰਦਰਾ ਪਿਸਣਾ ਹੈ। ਤੁਸੀਂ ਵੇਖ ਸਕਦੇ ਹੋ ਕਿਸ ਤਰੀਕੇ ਦਾ ਪਿਸ ਕੇ ਰੈਡੀ ਕੀਤਾ ਹੈ। ਬਹੁਤ ਜ਼ਿਆਦਾ ਬਰੀਕ ਨਹੀਂ ਪਿਸਣਾ ਸੀ। ਤੁਸੀਂ ਇਸ ਚਟਨੀ ਨੂੰ ਕੁੱਕ ਵੀ ਕਰ ਸਕਦੇ ਹੋ ਤੇ ਮੈਂ ਇੱਥੇ ਇਸੇ ਤਰੀਕੇ ਨਾਲ ਸਰਵ ਕਰਾਂਗੀ। ਤੇ ਹੁਣ ਜਿਹੜਾ ਅਸੀਂ momos ਸਟੀਮ ਹੋਣੇ ਵਾਸਤੇ ਰੱਖੇ ਸਨ, ਉਹ ਰੈਡੀ ਹੋ ਚੁੱਕੇ ਨੇ ਤੇ ਤੁਸੀਂ ਵੇਖ ਸਕਦੇ ਹੋ ਕਿਸ ਤਰੀਕੇ ਨਾਲ ਬਿਲਕੁਲ ਟਰਾਂਸਪੇਰੈਂਟ ਦਿਸ ਰਹੇ ਨੇ। ਤੇ ਹੁਣ ਆਪਾਂ ਸਾਫ਼ ਕਰ ਲਾਂਗੇ। ਚਟਨੀ ਨੂੰ ਤੜਕਾ ਲਾਉਣ ਲਈ ਤੁਸੀਂ ਇਹਦੇ ਵਿੱਚ ਜਿੰਜਰ ਗਾਰਲਿਕ ਦਾ ਤੜਕਾ ਵੀ ਲਾ ਸਕਦੇ ਹੋ ਤੇ ਥੋੜ੍ਹਾ ਜਿਹਾ ਸੈਸਮੇ ਆਇਲ, ਯਾਨੀ ਕਿ ਕਿ ਤਿਲ ਦਾ ਤੇਲ ਯੂਜ਼ ਕਰ ਸਕਦੇ ਹੋ, ਬਟ ਮੈਂ ਬਿਲਕੁਲ ਸਿੰਪਲ ਰੱਖੀ ਹੈ ਜਿਵੇਂ ਕਿ ਬਾਜ਼ਾਰ 'ਚ ਮਿਲਦੀ ਹੈ। ਤੇ ਹੁਣ ਆਪਾਂ ਇਹਨੂੰ ਸਰਵ ਕਰਕੇ ਤੁਹਾਨੂੰ ਵਿਖਾਉਂਦੇ ਹਾਂ ਕਿ ਕਿੰਨੇ ਵਧੀਆ ਤੇ ਪਤਲੇ ਪਤਲੇ momos ਬਣ ਕੇ ਰੈਡੀ ਹੋਏ ਨੇ। ਕਵਰਿੰਗ ਬਹੁਤ ਜ਼ਿਆਦਾ ਪਤਲੀ ਹੈ ਤੇ ਮੇਰੇ ਤਾਂ ਮੂੰਹ 'ਚ ਹੁਣ ਵੀ ਪਾਣੀ ਆ ਰਿਹਾ ਹੈ। ਤੇ ਤੁਸੀਂ ਵੇਖ ਸਕਦੇ ਹੋ ਕਿੰਨੀ ਜ਼ਿਆਦਾ ਪਤਲੀ ਥਿਨ ਕਵਰਿੰਗ ਹੈ ਤੇ ਸਟਫਿੰਗ ਕਿੰਨੀ ਵਧੀਆ ਹੈ। ਤੇ ਤੁਸੀਂ ਵੀ ਟਰਾਈ ਕਰਨਾ ਤੇ ਮੈਨੂੰ ਜ਼ਰੂਰ ਦੱਸਣਾ ਕਿ momos ਕਿਹੋ ਜਿਹੇ ਬਣੇ। ਜੇ ਤੁਹਾਨੂੰ momos ਪਸੰਦ ਆਣ ਤਾਂ ਪਲੀਜ਼ ਵੀਡੀਓਜ਼ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਨਾ ਭੁੱਲਣਾ ਤੇ ਮੈਨੂੰ ਜ਼ਰੂਰ ਦੱਸਣਾ ਕਿ ਤੁਸੀਂ ਹੋਰ ਕਿਹੋ ਜਿਹੀ recipes ਵੇਖਣਾ ਚਾਹੁੰਦੇ ਹੋ। ਜੇ ਤੁਹਾਨੂੰ ਮੇਰੀ recipes ਪਸੰਦ ਆ ਰਹੀਆਂ ਨੇ ਤਾਂ ਪਲੀਜ਼ ਲਾਈਕ ਤੇ ਸ਼ੇਅਰ ਜ਼ਰੂਰ ਕਰੋ ਆਪਣੀ ਫੈਮਿਲੀ ਤੇ ਫਰੈਂਡਸ ਨਾਲ। ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਧੰਨਵਾਦ ਤੇ ਸਤਿ ਸ਼੍ਰੀ ਅਕਾਲ ਤੇ ਮਿਲਦੇ ਹਾਂ ਨਵੀਂ ਵੀਡੀਓ ਵਿੱਚ। ਸਤਿ ਸ਼੍ਰੀ ਅਕਾਲ।